ਲਓ ਜੀ, ਬਿੱਲੀ ਥੈਲਿਓਂ ਬਾਹਰ ਆ ਗਈ। ਭਾਰਤੀ ਚੋਣ ਕਮਿਸ਼ਨ ਨੇ ਐਲਾਨ ਕਰਤਾ ਕਿ ਇਹ ਵੋਟ ਸੁਧਾਈ ਦਾ ਕੰਮ ਇਕੱਲੇ ਬਿਹਾਰ ਤੱਕ ਨਹੀਂ, ਪੂਰੇ ਮੁਲਕ 'ਚ ਹੋਏਗਾ। ਬਿਲਕੁਲ ਜੀ, ਵੋਟਾਂ ਦੀ ਪੜਚੋਲ ਹੈ, ਜਿਹੜੇ ਇਸ ਦੁਨੀਆ 'ਚ ਨਹੀਂ ਰਹੇ ਉਹਨਾਂ ਦੇ ਨਾਮ ਕੱਟੇ ਜਾਣੇ ਚਾਹੀਦੇ ਨੇ, ਜਿਹੜੇ ਜਿਉਂਦੇ ਜਾਗਦੇ ਉਹਨਾਂ ਦੀ ਵੋਟ ਬਣੀ ਰਹਿਣੀ ਚਾਹੀਦੀ ਹੈ। ਪਿੰਡ ਪੱਧਰ ਤੇ, ਕਸਬੇ ਪੱਧਰ ਤੇ, ਵਾਰਡ ਪੱਧਰ ਤੇ ਸਭ ਨੂੰ ਪਤਾ ਹੁੰਦਾ ਹੈ ਕਿ ਇਹ ਬੰਦਾ ਨਜਾਇਜ਼ ਬਣਿਆ, ਜਾਇਜ਼ ਬਣਿਆ, ਇੱਥੇ ਦਾ ਹੈ, ਨਹੀਂ ਹੈ, ਬਾਹਰ ਦਾ, ਕਿੱਥੇ ਦਾ। ਪਰ ਚੋਣ ਕਮਿਸ਼ਨ ਜਿਵੇਂ ਕਾਗਜ਼ ਪੱਤਰ ਮੰਗ ਰਿਹਾ, ਜਿਹੜੇ ਗਿਆਰਾਂ ਮਤਲਬ ਡਾਕੂਮੈਂਟ ਬਣਾਏ ਗਏ ਨੇ ਬਿਹਾਰ ਬਿਹਾਰ ਦੇ ਵੱਲ, ਉਹਨਾਂ ਚੋਂ ਕਹਿੰਦੇ ਤਿੰਨ ਚਾਰ ਤਾਂ ਡਾਕੂਮੈਂਟ ਅਜਿਹੇ ਨੇ ਜਿਹੜੇ ਬਿਹਾਰ 'ਚ ਹੈ ਹੀ ਨਹੀਂ, ਤੇ ਫਿਰ ਕਿੱਥੋਂ ਲਿਆ ਕੇ ਦੇਣੇ? ਤੇ ਇਸ ਲਈ ਦੋ ਡਾਕੂਮੈਂਟ ਅਜਿਹੇ ਨੇ ਜਿਨ੍ਹਾਂ 'ਚ ਜਨਮ ਤਰੀਕ ਦਾ ਤੇ ਅਤੇ ਪਤੇ ਦਾ ਕੋਈ ਥਾਂ ਹੀ ਨਹੀਂ, ਤੇ ਫਿਰ ਉਹਨਾਂ ਦਾ ਕੀ ਬੇਸ ਹੈ ਜੀ, ਅਤਾ ਪਤਾ ਹੀ ਨਹੀਂ ਉਹਦੇ ਵਿੱਚ। ਸੋ ਇਸ ਲਈ ਕਹਿੰਦੇ ਕਿ ਇਹ ਸਾਰੀ ਮਨਘੜਤ ਕਹਾਣੀ ਹੈ। ਕੁਝ ਤਰ੍ਹਾਂ ਇਸ ਨੂੰ ਖਾਸ ਕਰ ਭਾਰਤੀ ਜਨਤਾ ਪਾਰਟੀ ਦੇ ਉਲਟ ਖੜੀਆਂ ਰਾਜਨੀਤਿਕ ਧਿਰਾਂ ਇਸ ਨੂੰ ਚੋਣਾਂ ਨਾਲ ਜੋੜ ਕੇ ਦੇਖ ਰਹੀਆਂ ਨੇ ਕਿ ਜਿਹੜੀ ਵੋਟ ਬੀਜੇਪੀ ਨੂੰ ਨਹੀਂ ਪੈਂਦੀ ਜਾਂ ਨਹੀਂ ਪੈਣ ਦੀ ਆਸ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਕਹਿੰਦੇ ਚੋਣ ਕਮਿਸ਼ਨ ਬੀਜੇਪੀ ਦਾ ਸੈੱਲ ਬਣ ਕੇ, ਵਿੰਗ ਬਣ ਕੇ ਕੰਮ ਕਰ ਰਿਹਾ। ਪਰ ਇੱਧਰ ਚੋਣ ਕਮਿਸ਼ਨ ਕਹਿੰਦਾ ਹੁਣ ਪੂਰੇ ਦੇਸ਼ 'ਚ ਵੋਟਰ ਸੂਚੀਆਂ ਦੀ ਮੁੜ ਸੁਧਾਈ ਹੋਊਗੀ। ਇਹ ਪਹਿਲਾਂ ਹੀ ਸੀਗਾ, ਸੁਪਰੀਮ ਕੋਰਟ ਪਹੁੰਚੀਆਂ ਨੇ ਗਿਆਰਾਂ ਬਾਰਾਂ ਪਟੀਸ਼ਨਾਂ ਜਿਹੜੀਆਂ ਇਸ ਗੱਲ ਦੇ ਉੱਤੇ ਸੁਣਵਾਈ ਚੱਲ ਰਹੀ ਹੈ। ਪਰ ਕੀ ਸੁਪਰੀਮ ਕੋਰਟ ਨੂੰ ਵੀ ਚੋਣ ਕਮਿਸ਼ਨ ਕੁਝ ਗੱਲਾਂ ਲੁਕੋ ਰਿਹਾ?